ਕਿਆ ਕਰਨ ਲੱਗ ਰਹੇ ਬਾਪ ਪੁੱਤ?
ਕੋਈ ਪੰਗੇ ਲਈ ਜਾਂਦਾ।
ਪੰਗਿਆਂ ਗੱਲ ਪੰਗੇ ਲੈਣੇ ਆ।
ਜੋ ਆ ਗਈ ਫੀਵਰ।
ਹਨਾ ਉਦਮ?
ਇੱਕ, ਦੋ, ਤਿੰਨ, ਚਾਰ, ਪੰਜ।
ਲੈ ਮੈਂ ਆਟਾ ਗੁੰਨਾਂ ਹੁਣ।
ਮੇਰੇ ਨਾ ਕਿਤੇ ਟੀ ਐਲ ਸੀ ਘੱਟ ਵੱਧ ਹੋ ਜਾਣ, ਮੈਂ ਨਹੀਂ ਪਹਿਲਾਂ ਹੀ ਹੋਣ ਦੇਣੀ।
ਮੈਂ ਤਾਂ
ਨਾ ਕਰਦਾ ਚੱਲ।
ਹੈ
ਨਾ ਕਰਦਾ।
ਮੈਂ ਕੱਲ ਵੀ ਨਹੀਂ ਨਹਾਈ ਬੁਖਾਰ ਕਰਕੇ, ਅੱਜ ਮੈਨੂੰ ਲੱਗਦੇ ਨਹੀਂ ਚਾਂਸ।
ਰੇਤਾ ਲਿਆਵਾਂ ਖੇਤ ਮਾ।
ਹੂੰ।
ਖੇਤ ਮਾ ਰੇਤਾ ਲਿਆਵਾਂ, ਫਿਰ ਨਾ ਮਾਸੀ ਨਾ ਕਰ ਦੇਵਾਂ।
ਇੰਨੀ ਦਸ ਵਜੇ ਦਾ ਪਾਣੀ ਕੱਢ ਲਿਆ, ਉਹ ਠੰਡਾ ਨਹੀਂ ਹੋਏਗਾ, ਹੋਰ ਕਿਆ ਹੋਏਗਾ?
ਬੰਦ ਕਰ ਦੀ ਨਾ ਟੁੱਟੀ।
ਪਤਾ ਨਹੀਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਣਗੇ, ਠੀਕ ਠਾਕ ਹੋਣਗੇ। ਮੈਂ ਤਾਂ ਹਜੇ ਬਿਮਾਰ ਹੀ ਹਾਂ, ਮੈਂ ਤਾਂ ਹਜੇ ਠੀਕ ਹੈ ਨਹੀਂ। ਅੱਜ ਤਾਂ ਸਾਡੀ ਰੋਟੀ ਨੂੰ ਪਤਾ ਕਿਹੜਾ ਟਾਈਮ ਹੋ ਰਿਹਾ? ਮੈਂ ਹੁਣ ਆਟਾ ਗੁੰਨਣ ਲੱਗੀ ਹਾਂ, ਸਾਢੇ ਨੌ ਹੋ ਰਹੇ ਨੇ। ਤੁਸੀਂ ਲਾ ਲਓ ਵੀ ਚਲੋ ਇਹ ਹੈ ਵੀ ਸਾਫ ਸਫਾਈਆਂ ਕਰਤੀਆਂ, ਚੱਕ ਸਮਾਨ ਸਮੂਨ ਚੱਕਦੇ ਆ, ਪਰ ਜਦੋਂ ਸਵੇਰੇ ਸਰਦਾਰ ਜੀ ਉੱਠੇ ਹੈ ਨਾ ਸਾਢੇ ਪੰਜ ਵਜੇ, ਉਹਨੇ ਮੈਨੂੰ ਦੇਖਿਆ ਇੰਨਾ ਬੁਖਾਰ ਚੜਿਆ ਹੋਇਆ ਸੀਗਾ ਮੈਨੂੰ ਹਨਾ। ਫਿਰ ਪਾਣੀ ਗਰਮ ਕਰਕੇ ਮੈਨੂੰ ਦਵਾਈ ਦਿੱਤੀ। ਕਦੇ ਪਾਣੀ ਲੈ ਕੇ ਆਉਣ, ਕਦੇ ਕੁਛ ਲੈ ਕੇ ਆਉਣ ਹਨਾ। ਦੁੱਧ ਚਾਹ ਵੀ ਅਸੀਂ ਤਾਂ ਆਪੇ ਬਣਾ ਬਣਾ ਕੇ ਪੀਆ ਇਹਨਾਂ ਨੇ। ਦਵਾਈ ਲੈ ਕੇ ਫੇਰ ਪੈ ਗਈ। ਬਸ ਸਰੀਰ 'ਚ ਜਾਨ ਨਹੀਂ ਆਈ। ਰਾਤ ਰੋਟੀ ਖਾਧੀ, ਇਹ ਕਹਿੰਦੇ ਦਾਲ ਇੰਨੀ ਸਵਾਦ ਸੀਗੀ। ਮੈਂ ਕਿਹਾ ਲੈ ਦਾਲ ਤਾਂ ਫਿੱਕੀ ਪਈ ਸੀਗੀ, ਨਾ ਨੂਣ ਨਾ ਮਿਰਚ। ਮੈਂ ਕਿਹਾ ਮੈਨੂੰ ਤਾਂ ਕੁਛ ਵੀ ਨਹੀਂ ਲੱਗਿਆ। ਬਸ ਫਿਰ ਰਾਤੀ ਅਸੀਂ ਦਾਲ ਲਿਆਏ ਸੀਗੇ ਬਾਹਰੋਂ। ਰੋਟੀਆਂ ਚਲੋ ਮੈਂ ਬਣਾ ਲਿਆ ਸੀਗੀਆਂ, ਸਬਜ਼ੀ ਮੇਰੇ ਤੋਂ ਬਣੀ ਨਹੀਂ ਸੀਗੀ। ਹਜੇ ਵੀ ਸਬਜ਼ੀ ਤਾਂ ਬਣੀ ਨਹੀਂ ਹੈਗੀ, ਦਾਲ ਪਈ ਹੈ। ਦੇਖਦੀ ਹਾਂ ਸਬਜ਼ੀ ਹੁਣ ਬਣਾਉਂਗੀ ਬਸ। ਚਲੋ ਹੁਣ ਉਹ ਕੰਮ ਹੋਇਆ ਪਿਆ ਸਾਡੇ ਤਾਂ ਕੋਈ ਰੋਟੀ ਬਣਾਉਣ ਵਾਲਾ ਵੀ ਨਹੀਂ ਹੈਗਾ ਹੁਣ, ਜਿਵੇਂ ਹਨਾ ਮੈਂ ਬਿਮਾਰ ਹੋ ਗਈ। ਉਦੋਂ ਵੀ ਨੀ ਤਿਆਰ ਕਰ ਹੋਇਆ, ਬਿਮਾਰ ਸੀਗੇ, ਜੋ ਉਦੋਂ ਨੂੰ ਵੀ ਛੁੱਟੀ ਮਰਵਾਤੀ। ਮੈਂ ਕਿਹਾ ਤੂੰ ਵੀ ਰਹਿਣ ਦੇ ਅੱਜ। ਲਓ ਜੀ ਆਟਾ ਗੁੰਨੀਏ ਆਪਾਂ ਹੁਣ। ਹਜੇ ਆਹ ਇੱਥੋਂ ਡਾਈਨਿੰਗ ਟੇਬਲ ਤੋਂ ਰਹਿੰਦਾ ਸੀ, ਹਜੇ ਭਾਂਡੇ ਮਾਂਜਣੇ ਆ। ਪਹਿਲਾਂ ਆਟਾ ਗੁੰਨ ਦੇਵਾਂ, ਫਿਰ ਗਰਮ ਪਾਣੀ ਕੱਢ ਲਿਆਉਂਗੀ। ਆ ਇੱਥੇ ਆਪਣਾ ਗੀਜ਼ਰ ਦਾ ਸੁੱਚ ਫੇਰ ਸੜ ਗਿਆ ਹਨਾ, ਖਰਾਬ ਹੋ ਗਿਆ। ਮਤਲਬ ਕਿ ਹੁਣ ਸੁੱਚ ਨਹੀਂ ਸੜਿਆ ਹੈਗਾ, ਹੁਣ ਜਿਹੜੀ ਡੱਬੀ ਲਾਈ ਹੋਈ ਸੀਗੀ ਉਹ ਸੜ ਗਈ। ਗਾਜਰਾਂ ਤਾਂ ਮੇਰੀਆਂ ਚੀਰੀਆਂ ਹੋਈਆਂ ਸੀਗੀਆਂ, ਮੈਂ ਕੱਲ ਚੀਰ ਲਈਆਂ ਸੀਗੀਆਂ ਵੀ ਚੱਲ ਮੈਂ ਸਬਜ਼ੀ ਬਣਾ ਲੂੰਗੀ ਹਨਾ ਸ਼ਾਮ ਨੂੰ ਕੱਲ। ਬਸ ਫਿਰ ਬਣਾਈ ਨਹੀਂ ਹੋਈ। ਗਾਜਰਾਂ ਚੀਰੀਆਂ ਪਈਆਂ ਨੇ, ਬਸ ਲਸਣ ਪਿਆਜ਼ ਛਿੱਲ ਗਏ। ਸਰੀਰ 'ਚ ਨਾ ਜਮਾਂ ਜਾਨ ਨਹੀਂ ਹੈਗੀ, ਲੱਤਾਂ ਤੋਂ ਖੜੀ ਵੀ ਨਹੀਂ ਹੋਇਆ ਜਾ ਰਿਹਾ। ਕੀ ਕਰੀਏ, ਰੋਟੀ ਤਾਂ ਬਣਾਉਣੀ ਹੈ ਨਾ। ਰਾਤ ਵੀ ਰੋਟੀ ਤਾਂ ਬਣਾਤੀ ਸੀਗੀ ਮੈਂ, ਰੋਟੀ ਬਣਾ ਕੇ ਬਸ। ਟੀ ਐਲ ਸੀ ਵੀ ਵਧੇ ਹੋਏ ਆਏ ਨੇ ਤੇ ਕਈ ਭੈਣਾਂ ਦੇ ਮੇਰੇ ਭਰਾਵਾਂ ਦੇ ਕਮੈਂਟ ਆ ਰਹੇ ਨੇ, ਕਹਿੰਦੇ ਵੀ ਤੁਸੀਂ ਇਮਲੀ ਤੇ ਆਲੂ ਬੁਖਾਰੇ ਨੂੰ ਮਤਲਬ ਕਿ ਪਾਣੀ 'ਚ ਭਿਉਂ ਕੇ ਲੈ ਲਓ, ਲੀਵਰ ਸਹੀ ਹੋ ਜਾਊਗਾ ਹਨਾ। ਦੇਖਦੀ ਹਾਂ, ਅੱਜ ਮੰਗਾਉਂਗੀ ਸਰਦਾਰ ਜੀ ਤੋਂ, ਫਿਰ ਭਿਉਂ ਕੇ ਫਿਰ ਪੀਉਂਗੀ ਪਾਣੀ ਉਹ ਵਾਲਾ।
ਪਤਾ ਕੀ, ਜੇ ਮੈਂ ਬਿਮਾਰ ਹੁੰਦੀ ਨਹੀਂ, ਸੌਖੀ ਜੀ ਹੁੰਦੀ ਨਹੀਂ, ਜੇ ਹੋ ਜਾਂਦੀ ਫਿਰ ਤਾਂ ਬਹੁਤ ਉਲਝਦੀ ਹਾਂ। ਐਂ ਜਦੋਂ ਮੈਂ ਕੁਵਾਰੀ ਹੁੰਦੀ ਸੀਗੀ ਨਾ, ਛੋਟੀ ਜਿਹੀ ਹੁੰਦੀ ਸੀਗੀ, ਮਤਲਬ ਕਿ ਛੋਟੀ ਜਿਹੀ ਵੀ ਨਹੀਂ, ਮਤਲਬ ਕਿ ਠੀਕ ਠੀਕ ਹੁੰਦੀ ਸੀਗੀ ਨਾ, ਬਈ ਮੈਨੂੰ ਨਮੂਨੀਆ ਹੋ ਗਿਆ, ਬਹੁਤ ਬੁਰਾ ਹਾਲ ਮੇਰਾ। ਮੈਨੂੰ ਰਾਤ ਨੂੰ ਵੀ ਕੁਛ ਕੁਛ ਦਿਖਿਆ ਕਰੇ ਹਨਾ, ਵੀ ਇੱਥੇ ਕੋਈ ਖੜਿਆ, ਇਹ ਖੜਿਆ, ਉਹ ਖੜਿਆ ਹਨਾ। ਮੇਰੇ ਪਾਪਾ ਨਾ ਉਦੋਂ ਗੱਡੀ ਚਲਾਉਂਦੇ ਸੀਗੇ, ਮਤਲਬ ਕਿ ਦੂਰ ਗੱਡੀ ਲੈ ਕੇ ਗਏ ਹੋਏ ਸੀਗੇ। ਤਾਂ ਮੈਂ ਕਿਹਾ ਬਸ ਮੇਰੇ ਤਾਂ ਪਾਪੇ ਨੂੰ ਬੁਲਾ ਦਿਓ, ਮੈਂ ਨਹੀਂ ਬਚਦੀ ਹੁਣ। ਮੰਮੀ ਨੇ ਮੇਰੇ ਨੇ ਮੇਰੇ ਡੈਡੀ ਨੂੰ ਫੋਨ ਕਰਿਆ, ਕਹਿੰਦੇ ਆ ਜਾ, ਕੁੜੀ ਨਹੀਂ ਬਚਦੀ ਹੁਣ। ਕਦੇ ਮੰਮੀ ਮੇਰੇ ਨੋਹਾਂ ਨੂੰ ਤੇਲ ਲਾਇਆ ਕਰੇ, ਪੈਰਾਂ ਦੇ ਨੂੰ, ਹੱਥਾਂ ਦੇ ਨੂੰ ਹਨਾ। ਉਸ ਟਾਈਮ ਤਾਂ ਤੁਸੀਂ ਲਾ ਲਓ ਗੱਡੀਆਂ, ਮੋਟਰਸਾਈਕਲ ਕੁਛ ਵੀ ਨਹੀਂ ਹੁੰਦਾ ਸੀਗਾ ਹਨਾ। ਹੁੰਦੇ ਤਾਂ ਸੀਗੇ, ਜਾਣੀ ਸਾਡੇ ਕੋਲ ਨਹੀਂ ਸੀਗਾ, ਕਿਉਂਕਿ ਪਾਪਾ ਮੇਰੇ ਗੱਡੀ ਲੈ ਕੇ ਜਾਂਦੇ ਸੀਗੇ। ਤੇ ਮੰਮੀ ਨੇ ਨਾ ਮੈਨੂੰ ਗੋਦੀ ਚੱਕ ਕੇ ਲੈ ਕੇ ਜਾਣਾ ਸੀਲ ਤੱਕ ਦਵਾਈ ਦਵਾਉਣ। ਜਿਹੜੇ ਉੱਧਰ ਦੇ ਸਾਡੇ ਪਿੰਡਾਂ ਵੱਲ ਦੇ ਨੇ, ਉਹਨਾਂ ਨੂੰ ਪਤਾ ਹੋਊਗਾ ਵੀ ਸੀਲ ਕਿੰਨੀ ਦੂਰ ਹੈ ਜੋਗੀਪੁਰ ਤੋਂ। ਮੈਨੂੰ ਗੋਦੀ ਚੱਕ ਕੇ ਲੈ ਕੇ ਜਾਣਾ, ਦਵਾਈ ਦਵਾ ਕੇ ਲਿਆਉਣੀ। ਮੇਰੇ ਕੁਛ ਵੀ ਨਾ ਖਪਿਆ ਕਰੇ, ਸਾਰੇ ਕਹਿਣ ਵੀ ਹੁਣ ਨੀ ਕੁੜੀ ਬਚਦੀ ਹੈਗੀ, ਵੀ ਮੁਸ਼ਕਲ ਹੈ ਹੁਣ ਤਾਂ ਹਨਾ। ਪਰ ਜਦੋਂ ਮੇਰੇ ਡੈਡੀ ਆ ਗਏ ਨਾ, ਮੈਂ ਫੁੱਲ ਵਰਗੀ ਹੋ ਗਈ ਆਰਾਮ ਨਾਲ, ਠੀਕ ਹੋ ਹੋਣਾ ਸ਼ੁਰੂ ਹੋ ਗਈ। ਕਹਿੰਦੇ ਦੇਖ ਲੈ ਹਨਾ ਵੀ ਕਿੰਨਾ ਇਹਨੂੰ ਬਜੋਗ ਹੈ ਵੀ ਹਾਂ ਮੇਰਾ ਪਾਪਾ ਐਡੀ ਦੂਰ ਗਿਆ ਵਾ ਗੱਡੀ ਲੈ ਕੇ। ਫੇਰ ਕਿਤੇ ਮੈਨੂੰ ਫਰਕ ਪੈਣਾ ਸ਼ੁਰੂ ਹੋਇਆ ਜਾ ਕੇ। ਮਤਲਬ ਕਿ ਮੈਂ ਤਾਂ ਕਦੇ ਸਿਰ ਦਰਦ ਦੀ ਗੋਲੀ ਵੀ ਨਹੀਂ ਲਈ ਸੀਗੀ, ਕਦੇ ਬਿਮਾਰ ਨਹੀਂ ਹੋਈ ਸੀਗੀ। ਵੈਸੇ ਜੇ ਹੁੰਦੀ ਸੀਗੀ ਤਾਂ ਬਹੁਤ ਜ਼ਿਆਦਾ ਉਲਝਦੀ ਸੀਗੀ, ਨਹੀਂ ਤਾਂ ਬਸ। ਹੁਣ ਵੀ ਮੇਰੇ ਜੇ ਸਿਰ ਦਰਦ ਹੁੰਦਾ ਹੋਵੇ, ਮੈਂ ਗੋਲੀ ਥੋੜ੍ਹੀ ਨਾ ਲੈਂਦੀ ਹੈ, ਮੈਂ ਸੌਂ ਜਾਂਦੀ ਹਾਂ, ਸੌਂ ਕੇ ਮੇਰਾ ਸਿਰ ਠੀਕ ਹੋ ਜਾਂਦਾ। ਐਂ ਮੇਰਾ ਸਿਰ ਹੁਣ ਕਈ ਦਿਨਾਂ ਤੋਂ ਦੁਖ ਰਿਹਾ ਸੀਗਾ। ਸਗੋਂ ਸਰਦਾਰ ਜੀ ਕਹੀ ਜਾਇਆ ਕਰਨ ਮੈਨੂੰ, ਗੋਲੀ ਲੈ ਲੈ, ਜੇ ਤੂੰ ਬਿਮਾਰ ਹੋ ਗਈ ਔਖਾ ਹੋ ਜਾਊਗਾ, ਰੋਟੀ ਕੌਣ ਬਣਾਊਗਾ। ਮੈਂ ਕਹਿ ਦੇਣਾ ਲੈ ਮੈਂ ਸੌਂ ਜਾਣਾ ਬਸ, ਮੈਂ ਸੌਂ ਕੇ ਠੀਕ ਹੋ ਜਾਣਾ। ਉਹ ਸੌਂ ਕੇ ਸੱਚੀਓ ਠੀਕ ਹੋ ਜਾਂਦਾ ਸੀਗਾ, ਪਰ ਫਿਰ ਫਿਰ ਦੁਖਣ ਲੱਗ ਜਾਂਦਾ ਸੀਗਾ। ਹੌਲੀ ਹੌਲੀ ਥੋੜ੍ਹੀ ਥੋੜ੍ਹੀ ਚਾਸਕ ਜੀ ਹਨਾ, ਉਹਦੇ ਵਿੱਚ ਬਸ ਐਂ ਹੀ ਉਲਝ ਗਈ। ਚਲੋ ਕੋਈ ਗੱਲ ਨਹੀਂ, ਜ਼ਿੰਦਗੀ ਹੈ ਇਹ, ਐਨੀ ਕੁ ਉਤਰਾਅ ਚੜ੍ਹਾਅ ਤਾਂ ਆਉਂਦੇ ਰਹਿੰਦੇ ਆ, ਠੀਕ ਹੋ ਜਾਂਗੇ ਥੋੜ੍ਹਾ ਥੋੜ੍ਹਾ। ਗੱਲ ਨੂੰ ਮੇਰੇ ਨੂੰ ਹੁਣ ਹਲਕਾ ਫੁਲਕਾ ਜਿਹਾ ਫਰਕ ਹੈ, ਕੱਲ੍ਹ ਤਾਂ ਬਹੁਤ ਬੁਰਾ ਹਾਲ ਸੀ। ਸਵੇਰੇ ਵੀ ਉੱਠ ਕੇ ਇੱਕ ਵਾਰ ਤਾਂ ਐ ਹੋ ਗਿਆ ਸੀਗਾ ਵੀ ਬਸ ਗੱਲ ਨਹੀਂ ਠੀਕ ਹੈਗਾ, ਪਰ ਫਿਰ ਹੁਣ ਪੈ ਗਿਆ ਫਰਕ। ਹੁਣ ਮੈਂ ਆਦੇ ਵਾਲੀ ਚਾਹ ਪੀਤੀ ਹੈ, ਹਜੇ ਵੀ ਸਰੀਰ ਨੂੰ ਠੰਡ ਤਾਂ ਲੱਗ ਰਹੀ ਹੈ ਮੇਰੇ ਨੂੰ। ਇੱਕ ਐਨੀ ਧੁੱਪ ਪੈ ਗਈ ਅੱਜ ਬਾਹਰ। ਅੱਜ ਤਾਂ ਵਿਚਾਰੇ ਸਰਦਾਰ ਜੀ ਕਦੇ ਚਾਹ ਬਣਾਉਂਦੇ ਨੇ, ਮਤਲਬ ਚਾਹ ਤਾਂ ਨਹੀਂ ਬਣਾਉਣੀ ਆਉਂਦੀ ਕਦੇ। ਪਾਪਾ ਜੀ ਨੇ ਆਪਣੀ ਚਾਹ ਬਣਾ ਕੇ ਪੀਤੀ, ਸਰਦਾਰ ਜੀ ਨੇ ਦੁੱਧ ਬਣਾਇਆ, ਪਾਪਾ ਜੀ ਨੇ ਤੂੰ ਬਣਾ ਲੈ ਹਨਾ ਦੁੱਧ, ਚੱਲ ਵੀ ਆਮਨ ਬਿਮਾਰ ਹੈ। ਕਹਿੰਦੇ ਸੀ ਕਿ ਰੋਟੀ ਵੀ ਲਿਆਉਂਦੇ ਆ ਹਨਾ ਵੀ ਬਾਜ਼ਾਰ ਤੋਂ। ਮੈਂ ਕਿਹਾ ਕੋਈ ਨਹੀਂ ਮੈਂ ਬਣਾ ਦੂੰਗੀ। ਮੈਨੂੰ ਥੋੜ੍ਹੀ ਦੇਰ ਮੈਂ ਕਿਹਾ ਸੌਂ ਲੈਣ ਦੋ, ਹੁਣ ਦਵਾਈ ਲੈ ਕੇ ਬੁਖਾਰ ਉਤਰ ਗਿਆ ਮੇਰਾ, ਬਸ ਹੁਣ ਬਣਾ ਦਾਂਗੇ ਰੋਟੀ। ਰੋਟੀ ਬਣਾਉਣ ਨੂੰ ਕੀ ਲੱਗਦਾ ਹੈ, ਕੁਛ ਵੀ ਨਹੀਂ।
ਰੋਟੀ ਬਣਾ ਕੇ ਉਹਨੂੰ ਵੀ ਆਦੇ ਉਦੇ ਨੂੰ ਚਾਹ ਦੇ ਦੇਣੀ ਬਣਾ ਕੇ।
ਪਾਣੀ
ਪਾਣੀ ਉਹ ਰੱਖਿਆ ਵਾ ਗਰਮ।
ਉਹ ਕੋਲੀ ਮੇਰੀ ਉਹ ਹੈ।
ਕਿਹੜੀ? ਨਹੀਂ, ਉਹ ਨਹੀਂ ਪਤਾ ਨਹੀਂ, ਉਹ ਨਹੀਂ ਪਤਾ, ਮੈਂ ਦੇਖੀ।
One two three four.
ਉਹਦੇ ਕੋਲ ਤਾਂ ਆ ਕੇ ਨਿੱਘ ਜੀ ਆਵਾ ਗੈਸ ਕੋਲ ਤਾਂ ਆ ਕੇ। ਮੈਨੂੰ ਲੱਗਦਾ ਵੀ ਤੈਨੂੰ ਵੀ ਲੱਗੇਗੀ ਹੁਣ ਠੰਡ। ਜੇ ਘਰ ਮੈਂ ਇੱਕ ਜਣਾ ਬਿਮਾਰ ਹੋ ਜਾਵੇ ਨਾ, ਫਿਰ ਤਾਂ ਸਾਰੇ ਹੋ ਕੇ ਹਟਾਏ, ਹਟਦਾ ਤਾਂ ਹੈ ਨਹੀਂ ਨਿਆਣੇ ਤੇ। ਹਾਏ ਮੈਨੂੰ ਨਹੀਂ ਹੋਇਆ ਕੁਛ, ਹਾਏ ਮੈਨੂੰ ਨਹੀਂ ਹੋਇਆ ਕੁਛ, ਇੱਕ ਨੂੰ ਤਾਂ ਸਾਂਭ ਲਓ।
ਮੈਨੂੰ ਨਹੀਂ ਲੱਗਦਾ।
ਆਹ ਲਓ ਜੀ, ਇੱਧਰ ਧਰ ਕੇ ਆਪਣੇ ਚਾਹ ਤੇ ਰੋਟੀ ਬਣਾ ਲਈਏ। ਧੁੰਦੇ ਬਹੁਤ ਚੜ ਗਈ ਬਾਹਰ ਅੱਜ। ਸਵੇਰੇ ਕੋਈ ਧੁੰਦ ਨਹੀਂ ਸੀ, ਸਰਦਾਰ ਜੀ ਕਹਿੰਦੇ ਮੈਂ ਉੱਠਿਆ ਇੱਕਦਮ ਹੀ, ਬਾਅਦ ਚ ਗਿਰ ਗਈ ਧੁੰਦ।
ਟੀ ਐਲ ਸੀ ਕਿਹੜੀ ਦਵਾਈ ਹੈ?
ਉਹ ਤਾਂ ਮੈਂ ਲੈ ਲਈ ਰਾਤ। ਫੋਨ ਆ ਗਿਆ, ਦੇਖੋ ਕਿਸਕਾ ਆਇਆ। ਲੈ ਰੋਟੀ ਖਾ ਲਓ ਸਮੇਂ ਵੀ ਦੋਨੇ ਜਣੇ। ਲੋ ਜੀ, ਧੁੱਪ ਚੜ ਗਈ। ਰੋਟੀ ਪਾਣੀ ਤਾਂ ਆਪਾਂ ਨੇ ਨਿਬੇੜ ਲਿਆ, ਭਾਂਡੇ ਭਾਂਡੇ ਰਹਿ ਗਏ। ਉਹ ਤਾਂ ਕੋਲੀ ਚੱਟਣ ਲੱਗ ਗਿਆ। ਹੁਣ ਇਹਨਾਂ ਕੀ ਦੋਨਾਂ ਕੀ ਲੜਾਈ ਪਏਗੀ।
ਇਹ ਮੈਂ ਕੋਲੀ ਚੱਕਣੀ ਨੂੰ ਫਿਰ ਰਿਹਾ।
ਕਿਸੇ ਨੂੰ ਮੂੰਹ ਭਰਿਆ। ਪਹਿਲਾਂ ਰੋਟੀ ਪਾ ਦੇ ਮੰਮਾ ਇੱਕ ਨੂੰ, ਜਾਰੀ ਨੂੰ ਰੋਟੀ ਪਾ ਦੇ।
ਜੈਰੀ ਆ ਜਾ, ਤੂੰ ਰੋਟੀ ਖਾ ਲੈ ਆਪਣੀ। ਲੈ
ਨਹੀਂ, ਪਰੇ ਪਰੇ ਪਰੇ, ਜਾਰੀ ਖਾਏਗਾ ਜਾਰੀ।
ਜੈਰੀ ਆ ਜਾ, ਚੱਲ ਲੈ ਜਾ ਉਹਨੂੰ ਉਧਰ। ਉਹ ਪਿੱਛੇ ਲੱਗ ਜਾਣਾ ਉਹ ਕਿ ਜੱਗ ਕੇ ਉਹਨੇ।
ਨਹੀਂ ਲੱਗੀ ਲੱਗੀ।
ਠੀਕ ਹੈ।
ਤੂੰ ਤਾਂ ਮੇਰੀ ਖਬਰ ਸਾਰ ਵੀ ਨਹੀਂ ਲਈ ਹੈ।
ਪੁੱਛ ਤਾਂ ਲਿਆ।
ਮੈਂ ਤਾਂ ਨੌ ਵਜੇ ਉੱਠ ਕੇ ਨੌ ਵਜੇ ਉੱਠੀ।
ਕੱਲ ਸ਼ਾਮ ਕੱਲ ਸ਼ਾਮ ਨੂੰ ਪੁੱਛਿਆ, ਹੁਣ ਵੀ ਖੜੀ ਤੀ ਉਦਮ ਨੂੰ ਬੁਲਾ ਰਹੀ ਮੈਂ।
ਹੂੰ
ਮੈਂ ਮੰਮਾ ਨੂੰ ਪੁੱਛ, ਮੰਮਾ ਕਿੱਥੇ, ਮੰਮਾ ਠੀਕ ਹੈ।
ਹਾਂ,
ਮੈਂ ਤੂੰ ਨਹੀਂ ਗਿਆ, ਕਹਿ ਰਿਹਾ ਛੁੱਟੀ ਲੱਗੀ ਅੱਜ ਮੇਰੀ।
ਤਾਂ ਹੀ ਲਾਈਏ ਫਿਰ। ਮੈਂ ਬਿਮਾਰ ਤੀ, ਮੇਰੇ ਤੇ ਉੱਠ ਨਹੀਂ ਹੋਇਆ, ਫਿਰ ਮੈਂ ਛੁੱਟੀ ਲਵਾ ਛੱਡ ਪਰੇ। ਮੈਂ ਉੱਠੀ ਤੇ ਮੈਂ ਅੱਜ ਆ ਕੇ ਹੁਣ ਵੀ ਥੋੜੀ ਥੋੜੀ ਠੰਡ ਲੱਗ ਰਹੀ ਹੈ।
ਅੱਜ ਮੈਂ ਨਿਆਣੇ ਅੱਜ ਕੇ ਨਾਲੇ ਭੇਜਿਆ ਨਾ ਤਨਵੀਤ ਨਾਲੇ।
ਕਿਉਂ?
ਹੈ।
ਹੁਣ ਧੁੱਪ ਮੈਂ ਬੈਠੂੰਗੀ ਦਵਾਈ ਲੈ ਕੇ। ਅਤੇ ਉਰੇ ਮਾਮਾ ਜੀ ਸਾਡੇ ਰੇੜੀ ਲੈ ਕੇ ਆ ਗਏ, ਰੇ ਲੈਣ ਆਏ ਹੁਣ। ਸਭੀ ਵਾਰੀ ਐਡੀ ਦੂਰ ਤੇ ਰੇੜੀ ਲੈ ਕੇ ਰੇ ਲੈਣ ਆਏ।
ਉਹ ਕਿੱਥੇ ਗਿਆ ਭਈਆ?
ਉਹ ਤਾਂ ਲੰਘ ਗਏ ਖੇਤਾਂ ਨੂੰ।
ਹੈ
ਸਤਿ ਸ੍ਰੀ ਅਕਾਲ ਮਾਮਾ ਜੀ।
ਭਈਏ ਨੂੰ ਤਾਂ ਬੁਲਾ ਰਹੇ ਲੱਦੂਗਾ ਦੋ ਤਿੰਨ ਥੱਲੇ।
ਉਹ ਲੱਦ ਕੇ ਤਾਂ ਚਲੇ ਗਏ ਆਪਣੇ ਖੇਤਾਂ ਨੂੰ।
ਓਹੋ,
ਤੁਸੀਂ ਜੱਦੇ ਆਣੇ ਦਾ ਲਾਲੀ ਵੀ ਹੁਣੇ ਟਰਾਲੀ ਲੈ ਕੇ ਗਏ ਆ ਉਹ ਤਾਂ।
ਭਈਆ ਵੀ ਗਏ ਲੈ।
ਬਈਆ ਵੀ ਗੱਲ, ਬਈਆ ਰੇ ਪਾਊਗਾ, ਰੇ ਪਾਊਗਾ ਭਈਆ ਉਹ ਦੇਖ।
ਉਹ ਰੇਹ ਤਾਂ ਲਦਵਾ ਦਿੰਦਾ, ਉਹਨੂੰ ਕਿਹਾ ਤਾਂ। ਚੱਲ ਆਪਾਂ ਲੱਦਿਆ ਉਧਰ ਕਰ ਗਾਹਾਂ ਨੂੰ ਮਾੜਾ ਜਿਹਾ ਤੂੰ ਕਰ ਗਾਹਾਂ ਬਸ ਤਿੰਨ ਥੱਲੇ ਲੱਦਣੇ, ਚੱਲ ਗਾਹਾਂ ਵਗ।
ਅੰਦਰ ਵੜ ਜਾਣਾ।
ਬੈਕ ਕਰ ਲੂੰਗਾ।
ਆ ਬਸ ਸਿੱਧਾ ਹੀ ਲਿਆ। ਬੈਗ ਲੈਣੀ, ਬੈਗ ਲਾ ਦੇ, ਬੈਗ ਕੇ ਲਾ ਉਤਰ ਕੇ ਪੁੱਤ, ਉਤਰ ਕੇ ਲਾ ਦੇ।
ਹੁਣ ਬੈਕ ਕਿਸ ਤਰ੍ਹਾਂ ਕਰੇਗਾ?
ਚੱਕਰ ਲਵਾਓ ਮੰਮਾ।
ਧੱਕਾ ਲਵਾਓ ਕਹਿ ਰਿਹਾ। ਉਦਮਾ ਇਹਨੂੰ ਐਹੀਂ ਕੱਢ ਕੇ ਲੈ ਜਾਓ ਬੈਗ।
ਕਿੱਥੇ ਬੈਠੂਗਾ? ਕਿ ਚਲਾ ਲਈ ਮੈਂ ਦੇਖ ਲੈ।
ਛੇਤੀ ਆ।
ਪਹਿਲਾਂ ਦੇ ਪਹਿਲੇ ਪਾ ਲੈ। ਪਹਿਲਾਂ ਨਹੀਂ ਹੋਣੀ ਇਹ ਤੂੰ ਆਉਂਦੀ। ਹਾਂ।